ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼ਹਿਰ ਦੇ ਪ੍ਰਸਿੱਧ ਈਐਨਟੀ ਸਪੈਸ਼ਲਿਸਟ ਡਾ. ਅਸ਼ੋਕ ਭੰਡਾਰੀ ਵੱਲੋਂ ਮਜੀਠਾ ਰੋਡ ਸਥਿਤ ਮੂਨ ਐਵੀਨਿਊ ਵਿੱਚ ਚਲਾਏ ਜਾ ਰਹੇ ਓਲਡ ਏਜ ਹੋਮ ਵਿੱਚ ਲੋਹੜੀ ਦਾ ਤਿਉਹਾਰ ਬਹੁਤ ਹੀ ਖੁਸ਼ਗਵਾਰ ਮਾਹੌਲ ਵਿੱਚ ਮਨਾਇਆ ਗਿਆ। ਇਸ ਮੌਕੇ ਉੱਥੇ ਰਹਿੰਦੇ ਬਜ਼ੁਰਗਾਂ ਦੇ ਚਿਹਰਿਆਂ ਤੇ ਖਾਸ ਰੌਣਕ ਨਜ਼ਰ ਆਈ। ਡਾ. ਅਸ਼ੋਕ ਭੰਡਾਰੀ ਨੇ ਖੁਦ ਬਜ਼ੁਰਗਾਂ ਨਾਲ ਮਿਲ ਕੇ ਲੋਹੜੀ ਦਾ ਦਿਹਾੜਾ ਮਨਾਇਆ ਅਤੇ ਸਾਰਿਆਂ ਨੇ ਰਿਵਾਇਤੀ ਪੰਜਾਬੀ ਗੀਤਾਂ ਤੇ ਢੋਲ ਦੀ ਥਾਪ ਤੇ ਲੋਹੜੀ ਦੇ ਗੀਤ ਗਾਏ। ਇਸ ਦੌਰਾਨ ਰਿਉੜੀਆਂ, ਮੂੰਗਫਲੀਆਂ ਅਤੇ ਗੱਚਕ ਵੰਡ ਕੇ ਇੱਕ ਦੂਜੇ ਨੂੰ ਤਿਉਹਾਰ ਦੀ ਵਧਾਈ ਦਿੱਤੀ ਗਈ। ਡਾ. ਭੰਡਾਰੀ ਨੇ ਕਿਹਾ ਕਿ ਸਮਾਜ ਦੇ ਬਜ਼ੁਰਗ ਸਾਡੀ ਵਿਰਾਸਤ ਹਨ ਅਤੇ ਉਹਨਾਂ ਨੂੰ ਪਿਆਰ, ਸਤਿਕਾਰ ਅਤੇ ਆਪਣਾਪਨ ਦੇਣਾ ਸਾਡਾ ਫਰਜ਼ ਹੈ। ਉਹਨਾਂ ਦੱਸਿਆ ਕਿ ਇਸ ਓਲਡ ਏਜ ਹੋਮ ਦਾ ਮਕਸਦ ਸਿਰਫ ਰਹਿਣ ਦੀ ਥਾਂ ਦੇਣਾ ਨਹੀਂ, ਸਗੋਂ ਬਜ਼ੁਰਗਾਂ ਨੂੰ ਪਰਿਵਾਰਕ ਮਾਹੌਲ ਮੁਹੱਈਆ ਕਰਵਾਉਣਾ ਹੈ। ਬਜ਼ੁਰਗਾਂ ਨੇ ਵੀ ਇਸ ਮੌਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦਿਆਂ ਡਾ. ਭੰਡਾਰੀ ਅਤੇ ਉਹਨਾਂ ਦੀ ਟੀਮ ਦਾ ਧੰਨਵਾਦ ਕੀਤਾ। ਪੂਰਾ ਮਾਹੌਲ ਤਿਉਹਾਰੀ ਰੰਗ ਵਿੱਚ ਰੰਗਿਆ ਹੋਇਆ ਸੀ। ਇਸ ਸਮਾਗਮ ਨੇ ਇਹ ਸੰਦੇਸ਼ ਦਿੱਤਾ ਕਿ ਤਿਉਹਾਰ ਸਿਰਫ ਰਸਮਾਂ ਨਹੀਂ, ਸਗੋਂ ਇਕੱਠੇ ਹੋ ਕੇ ਖੁਸ਼ੀਆਂ ਵੰਡਣ ਦਾ ਜ਼ਰੀਆ ਹੁੰਦੇ ਹਨ ਅਤੇ ਇਹੀ ਰੂਹ ਅੱਜ ਮੂਨ ਐਵੀਨਿਊ ਸਥਿਤ ਓਲਡ ਏਜ ਹੋਮ ਵਿੱਚ ਨਜ਼ਰ ਆਈ। ਇਸ ਮੌਕੇ ਉੱਥੇ ਰਹਿਣ ਵਾਲੇ ਬਜ਼ੁਰਗਾਂ ਨੇ ਵੀ ਗੀਤ ਗਾਏ ਅਤੇ ਉਹਨਾਂ ਨੇ ਕਿਹਾ ਕਿ ਮਿਲਵਰਤਨ ਓਲਡ ਏਜ ਹੋਮ ਵਿੱਚ ਉਹਨਾਂ ਨੂੰ ਸਾਰੀਆਂ ਸਹੂਲਤਾਂ ਬਹੁਤ ਹੀ ਸਹੀ ਢੰਗ ਨਾਲ ਮਿਲ ਰਹੀਆਂ ਹਨ ਅਤੇ ਉਹਨਾਂ ਦਾ ਪੂਰਾ ਖਿਆਲ ਵੀ ਰੱਖਿਆ ਜਾ ਰਿਹਾ ਹੈ। ਇਸ ਮੌਕੇ ਚੈਨਲ ਹੈੱਡ ਅਜੇ ਡੁਡੇਜਾ, ਅਵਿਨਾਸ਼ ਮਹਿੰਦਰੂ, ਪ੍ਰੋਫੈਸਰ ਰੇਨੂ ਭੰਡਾਰੀ ਸਮੇਤ ਕਈ ਹੋਰ ਸ਼ਹਿਰ ਦੇ ਨੁਮਾਇੰਦੇ ਹਾਜ਼ਰ ਸਨ।
ਸੋਹਣਿਆ ਤੇਰੀ ਭਰਜਾਈ ਏ, ਜਿਹੜੀ ਆਨੇ ਕਰਦੀ ਏ, ਸੋਹਰੇ ਨਹੀਂ ਜਾਣਾ, ਸੱਸ ਤਾਨੇ ਕਰਦੀ ਏ। ਜਿਹੜੀ ਕੁੜ ਕੁੜ ਕਰਦੀ ਏ, ਸੋਹਰੇ ਨਹੀਂ ਜਾਣਾ, ਸੱਸ ਕੁੜ ਕੁੜ ਕਰਦੀ ਏ। ਕਾਲਾ ਡੋਰੀਆ ਕੁੰਡੇ ਨਾਲ ਲੜਿਆ ਓਏ, ਛੋਟਾ ਦੇਵਰਾ ਭਾਬੀ ਲੜਿਆ ਓਏ।
नजर को संभालना। हाय, क्या ख्याल है आपका? यूं ही फिसल गए, हाँ हाँ हाँ। पगली पगली, कभी तूने सोचा रास्ते में गए मिल क्यों?
पगले पगले, तेरी बातों बातों में धड़कता है दिल क्यों?
पगली पगली।
विनती है मेरे साहिबा, बरसात तेरे मेहर की, जीवन में 12 मास हो।
इस माटी में सुन मेहरबान, जब तलक एक भी श्वास हो, तेरा नाम ना बिसरे कभी।
ਲੋਹੜੀ ਦਾ ਤਿਉਹਾਰ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਮਜੀਠਾ ਰੋਡ ਤੇ ਮਿਲਵਰਤਨ ਓਲਡ ਏਜ ਹੋਮ। ਤੇ ਇੱਥੇ ਤੁਸੀਂ ਦੇਖੋ ਕਿ ਬਜ਼ੁਰਗ ਜਿਹੜੇ ਨੇ ਕਿੰਨੇ ਚਾਵਾਂ ਦੇ ਨਾਲ ਤੇ ਕਿੰਨੇ ਖੁਸ਼ ਨੇ। ਇਹ ਜਾਂ ਤੇ ਇਹਨਾਂ ਨੂੰ ਇੱਥੇ ਇਹਨਾਂ ਦੇ ਬੱਚਿਆਂ ਵੱਲੋਂ ਭੇਜ ਦਿੱਤਾ ਗਿਆ ਹੈ ਤੇ ਜਾਂ ਫਿਰ ਇਹ ਆਪਣੀ ਖੁਸ਼ੀ ਦੇ ਨਾਲ ਇੱਥੇ ਆਏ ਨੇ। ਪਰ ਕਾਰਨ ਜਿਹੜੇ ਨੇ ਉਹ ਕਈ ਹੋ ਸਕਦੇ ਨੇ, ਪਰ ਕੁੱਲ ਮਿਲਾ ਕੇ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਰਿਸ਼ਤਿਆਂ ਦੀ ਅਹਿਮੀਅਤ ਹੈ ਉਹ ਘਟਦੀ ਜਾ ਰਹੀ ਹੈ। ਪਰ ਫਿਰ ਵੀ ਇਹ ਬਜ਼ੁਰਗ ਜਿਹੜੇ ਨੇ ਇੱਥੇ ਵਧੀਆ ਗੁਜ਼ਰ ਬਸਰ ਕਰ ਰਹੇ ਨੇ ਓਲਡ ਏਜ ਹੋਮ ਦੇ ਵਿੱਚ ਤੇ ਖੁਸ਼ ਨੇ। ਇਹ ਜਿਹੜਾ ਓਲਡ ਏਜ ਹੋਮ ਹੈ, ਇਹ ਡਾਕਟਰ BC Bhandari ਤੇ ਮਿਸਿਸ ਸਰੋਜਨੀ ਭੰਡਾਰੀ ਵੱਲੋਂ ਜਿਹੜਾ ਹੈ ਇਹ ਸ਼ੁਰੂ ਕੀਤਾ ਗਿਆ ਸੀ। ਤੇ ਤੁਸੀਂ ਦੇਖੋ ਕਿ ਅੱਜ ਸਾਰੇ ਹੀ ਅਸੀਂ ਉਹਨਾਂ ਦੀ ਤਸਵੀਰ ਵੀ ਤੁਹਾਨੂੰ ਦਿਖਾਣੀ ਚਾਹਾਂਗੇ ਜਿਨ੍ਹਾਂ ਵੱਲੋਂ ਇਹ ਓਲਡ ਏਜ ਹੋਮ ਸ਼ੁਰੂ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤੇ ਅੱਜ ਇੱਥੇ ਬੜੀਆਂ ਸਨਮਾਨਿਤ ਹਸਤੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਇਹਨਾਂ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਉਣ ਦੇ ਲਈ। ਸੋ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਇਸ ਓਲਡ ਏਜ ਹੋਮ ਦੇ ਬਾਰੇ। ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਡਾਕਟਰ AK Bhandari ਹੈ, ਮੈਂ ENT surgeon ਹਾਂ।
ਡਾਕਟਰ ਸਾਹਿਬ, ਕਦੋਂ ਇਹਦੀ ਸ਼ੁਰੂਆਤ ਕੀਤੀ ਗਈ ਤੇ ਕੀ ਮਕਸਦ ਸੀਗਾ?
ਆਲਮੋਸਟ 20 ਇਅਰਸ ਹੋ ਗਏ ਜੀ। ਡਾਕਟਰ BC Bhandari ਮੇਰੇ ਗੋਡਫਾਦਰ ਵੀ ਹੈ, ਮੇਰੇ ਤਾਇਆ ਜੀ ਵੀ ਸੀ। ਉਹਨਾਂ ਨੇ ਇਹ ਬੜੀ ਅੱਛੀ ਸੋਚ ਦੇ ਨਾਲ ਸਾਰਾ ਪ੍ਰੋਜੈਕਟ ਸ਼ੁਰੂ ਕੀਤਾ ਸੀ। ਸਾਡੇ ਇੱਕ ਤਾਇਆ ਜੀ ਹੋਰ ਸੀ, ਉਹਨਾਂ ਦੇ ਨਾਲ ਕੁਝ ਇਸ ਤਰ੍ਹਾਂ ਦਾ ਬੀਤਿਆ ਸੀ ਕਿ ਉਹਨਾਂ ਦੇ ਬੱਚਿਆਂ ਨੇ ਉਹਦਾ ਧਿਆਨ ਨਹੀਂ ਰੱਖਿਆ ਔਰ ਉਹਨਾਂ ਨੇ ਆਪਣਾ ਬੁਢਾਪਾ ਬੜਾ ਬੁਰਾ ਗੁਜ਼ਾਰਿਆ। ਉਹ ਚੀਜ਼ ਸਾਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਹਰਟ ਕੀਤੀ ਸੀ, ਖਾਸ ਕਰਕੇ ਮੇਰੇ ਤਾਇਆ ਜੀ ਨੂੰ। ਔਰ ਉੱਥੋਂ ਉਹਨਾਂ ਦੇ ਮਨ ਵਿੱਚ ਸੋਚ ਆਈ ਕਿ ਮੈਂ ਕੁਛ ਇਸ ਤਰ੍ਹਾਂ ਦਾ ਕਰ ਜਾਵਾਂ ਜਿਹਦੇ ਨਾਲ ਜਿਹੜੇ ਹੈ ਉਹ ਬਜ਼ੁਰਗ ਜਿਹੜੇ ਹੈ ਉਹ ਇਸ ਤਰ੍ਹਾਂ ਰੁਲਣ ਨਾ। ਜਿੰਨਾ ਕੁ ਵੀ ਮੈਂ ਜੋਗਾ ਵਾਂ, ਜਿੰਨੇ ਵੀ ਪਰਿਵਾਰਾਂ ਦੀ ਹੈਲਪ ਕਰ ਸਕਦਾ, ਉਹਨਾਂ ਨੇ ਉਦੋਂ ਸ਼ੁਰੂ ਕੀਤਾ। ਅਤੇ ਉਹਨਾਂ ਦੇ ਹੁਣ ਉਹ ਦੁਨੀਆ ਵਿੱਚ ਨਹੀਂ ਹੈਗੇ ਖੁਦ ਮੇਰੇ ਤਾਇਆ ਜੀ, ਤਾਈ ਜੀ, ਪਰ ਮੈਂ ਔਰ ਮੇਰੀ ਵਾਈਫ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਅੱਗੇ ਨਿਭਾਉਣ ਦੀ, ਜੋ ਵੀ ਜਿੰਨਾ ਵੀ ਮੈਕਸੀਮਮ ਕਰ ਸਕਦੇ ਹਾਂ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ ਇਹਨਾਂ ਦੇ ਰਹਿਣ ਸਹਿਣ ਬਾਰੇ?
ਇਹਨਾਂ ਦਾ ਇਹ ਹੈ ਕਿ ਇਹਨਾਂ ਦਾ ਖਾਣੇ ਦਾ ਰੂਮ ਜਿਹੜੇ ਹੈ ਉਹ ਸਾਰਾ ਫ੍ਰੀ ਹੈ। ਇਹਨਾਂ ਦਾ ਬਾਹਰ ਗਾਰਡਨ ਹੈ, ਉਹਦੇ ਵਿੱਚ ਧੁੱਪ ਸੇਕ ਸਕਦੇ ਨੇ, ਕਾਮਨ ਰੂਮ ਹੈ। ਔਰ ਅਸੀਂ ਟਾਈਮ ਟੂ ਟਾਈਮ ਇੱਥੇ ਕੋਈ ਨਾ ਕੋਈ ਕਲਚਰਲ ਐਕਟੀਵਿਟੀ ਕਰਦੇ ਰਹਿੰਦੇ ਹਾਂ, ਕੋਈ ਸੰਕੀਰਤਨ ਵਗੈਰਾ, ਭਜਨ ਸੰਧਿਆ ਇਹ 'ਚ ਹੁੰਦਾ ਰਹਿੰਦਾ। ਇਹਦੇ ਵਿੱਚ ਮਿੰਦਰੂ ਸਾਹਿਬ ਦਾ ਬਹੁਤ ਵੱਡਾ ਹੱਥ ਹੈ ਭਜਨ ਸੰਧਿਆ ਦੇ ਵਿੱਚ। ਔਰ ਅਵਿਨਾਸ਼ ਮਹਿੰਦਰੂ ਜੀ, ਤੁਸੀਂ ਬੜੀ ਨੋਨ ਹਸਤੀ ਹੈ ਸ਼ਹਿਰ ਦੀ। ਇਹਦੇ 'ਚ ਇਹ ਹੈ ਕਿ ਖਾਣਾ ਜਿਹੜਾ ਵਾ ਅਸੀਂ ਸਬਸਿਡਾਈਜ਼ਡ ਖਾਣਾ, ਅਸੀਂ ਟੋਟਲੀ ਫਰੀ ਨਹੀਂ ਇੱਥੇ ਦਿੰਦੇ, ਪਰ ਅਸੀਂ ਬੜਾ ਸਬਸਿਡਾਈਜ਼ਡ ਉਹਦੇ ਵਿੱਚ ਸਾਰਾ ਟੋਟਲ ਮਹੀਨੇ ਦਾ ਜਿਹੜਾ ਖਰਚਾ ਬੜਾ ਥੋੜ੍ਹਾ ਜਿਹਾ ਖਰਚਾ, ਜਿਹਦੇ ਵਿੱਚ ਸਾਰੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਸਾਰੀ ਹਰ ਤਰ੍ਹਾਂ ਦੀ ਸਹੂਲਤਾਂ ਜਿਹੜੀਆਂ ਨੇ, ਉਹ ਸਾਫ਼ ਸੁਥਰੇ ਕਮਰੇ ਹੈ, ਸਾਫ਼ ਸੁਥਰਾ ਗਾਰਡਨ ਹੈ, ਅੱਛਾ ਖਾਣਾ ਤਿੰਨ ਡੰਗ ਮਿਲਦਾ ਔਰ ਚਾਹ ਦੋ ਤਿੰਨ ਵਾਰੀ ਮਿਲਦੀ ਹੈ। ਜੋ ਵੀ ਉਹਨਾਂ ਦੀ ਜ਼ਰੂਰਤਾਂ ਨੇ ਪੂਰੀਆਂ ਕੀਤੀਆਂ ਜਾਂਦੀਆਂ।
ਸੋ ਸਾਡੇ ਨਾਲ ਸ਼੍ਰੀ ਅਵਿਨਾਸ਼ ਮਹਿੰਦਰੂ ਜੀ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ। ਸਰ, ਕਿਸ ਤਰ੍ਹਾਂ ਦਾ ਲੱਗਿਆ ਇੱਥੇ ਉਪਰਾਲਾ ਜਿਹੜਾ ਓਲਡ ਏਜ ਹੋਮ ਚਲਾਇਆ ਜਾ ਰਿਹਾ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਤੇ ਲੋਹੜੀ ਦਾ ਤਿਉਹਾਰ ਮਨਾਉਣ ਆਏ ਹੋ?
ਮੈਂ ਲੋਹੜੀ ਦਾ ਤਿਉਹਾਰ ਨਹੀਂ ਮਨਾਉਣ ਆਇਆ, ਮੈਂ ਤਾਂ ਇੱਥੇ ਹਰ ਹਫ਼ਤੇ ਆਉਂਦਾ। ਹਰ ਹਫ਼ਤੇ ਸ਼ੁੱਕਰਵਾਰ ਵਾਲੇ ਦਿਨ ਮੈਂ ਇਹਨਾਂ ਨਾਲ ਸਤਸੰਗ ਕਰਦਾ, ਆ ਕੇ ਇਹਨਾਂ ਦਾ ਵਿਚਾਰ ਵਟਾਂਦਰੇ ਕਰਦੇ ਹਾਂ। ਔਰ ਮੈਂ ਇਹ ਦੇਖਿਆ ਕਿ ਜੇ ਇਹ ਘਰ ਵਿੱਚ ਹੁੰਦੇ ਤਾਂ ਇੰਨੇ ਸੁਖੀ ਨਾ ਹੁੰਦੇ ਜਿੰਨੇ ਇੱਥੇ ਸੁਖੀ ਨੇ, ਕਿਉਂਕਿ ਇੱਥੇ ਮੇਨਲੀ ਚੀਜ਼ ਹੈ ਕਿ ਜਿਸ ਵੇਲੇ ਓਲਡ ਏਜ ਵਿੱਚ ਨਾ ਬੰਦੇ ਨੂੰ ਕੰਪਨੀ ਚਾਹੀਦੀ ਹੁੰਦੀ ਹੈ, ਅਤੇ ਪਰਿਵਾਰ ਵਿੱਚ ਲੋਕ ਬੱਚੇ ਜਿਹੜੇ ਆ ਉਹ ਬਾਹਰ ਕੰਮ ਕੁੰਮ 'ਤੇ ਚਲੇ ਜਾਂਦੇ ਨੇ ਅਤੇ ਬਜ਼ੁਰਗ ਜਿਹੜੇ ਆ ਉਹ ਫਿਰ ਦੀਵਾਰਾਂ ਦੇਖਦੇ ਰਹਿੰਦੇ ਨੇ। ਇੱਥੇ ਹਮਸਾਏ ਇੱਕੋ ਉਮਰ ਦੇ, ਇੱਕ ਜਿਹੇ ਵਿਚਾਰ ਮਿਲਦੇ ਨੇ ਔਰ ਆਪਸ ਵਿੱਚ ਬੜਾ ਮਿਲ ਕੇ ਰਹਿੰਦੇ ਨੇ ਔਰ ਬੜੀ ਇੱਕ ਦੂਸਰੇ ਦੀ ਸਪੋਰਟ ਕਰਦੇ ਨੇ। ਇਹ ਦੇਖਣ ਵਾਲੀ ਚੀਜ਼ ਹੈ ਕਿ ਇਸ ਏਜ ਵਿੱਚ ਕਿਸ ਤਰ੍ਹਾਂ ਇੱਕ ਦੂਸਰੇ ਸਪੋਰਟ ਕਰਦੇ ਨੇ, ਉਹਦੇ ਵਿੱਚ ਖੁਸ਼ੀਆਂ ਮਨਾਉਂਦੇ ਨੇ। ਅਤੇ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਵੱਡਾ ਉਪਰਾਲਾ ਕੀਤਾ ਡਾਕਟਰ ਭੰਡਾਰੀ ਨੇ ਔਰ ਉਸ ਤੋਂ ਬਾਅਦ ਰੇਨੂ, ਚਮਨ ਮਹਿਰਾ, ਡਾਕਟਰ ਸਾਹਿਬ ਮਿਲ ਕੇ ਬਹੁਤ ਅੱਛਾ ਚਲਾ ਰਹੇ ਨੇ।
ਸੋ ਇਹੀ ਕਵਾਂਗੇ ਨੌਜਵਾਨ ਪੀੜ੍ਹੀ ਨੂੰ ਕਿ ਅੱਜ ਤੁਸੀਂ ਖੁਸ਼ ਹੋ ਸਕਦੇ ਹੋ ਆਪਣੇ ਘਰ ਦੇ ਵਿੱਚ, ਪਰ ਇਸ ਉਮਰ ਦੇ ਵਿੱਚ ਤੁਸੀਂ ਵੀ ਪਹੁੰਚਣਾ ਹੈ। ਸਾਡੇ ਨਾਲ ਇੱਥੇ ਬਜ਼ੁਰਗਾਂ ਨਾਲ ਵੀ ਅਸੀਂ ਗੱਲ ਕਰਨੀ ਚਾਹਾਂਗੇ। ਮਾਤਾ ਜੀ, ਕਿਸ ਤਰ੍ਹਾਂ ਪਹੁੰਚੇ ਹੋ ਤੁਸੀਂ ਇੱਥੇ ਤੱਕ? ਆਪਣੇ ਬਾਰੇ ਦੱਸੋ।
ਮੇਰਾ ਨਾਂ ਜਸਪਾਲ ਕੌਰ ਹੈ, ਸੁਲਤਾਨਵਿੰਡ ਤੋਂ ਮੈਂ ਆਈ ਹਾਂ। 10 ਸਾਲ ਹੋਏ ਸਾਨੂੰ ਇੱਥੇ ਰਹਿੰਦਿਆਂ ਨੂੰ ਅਤੇ ਬੇਟਾ ਐਕਸਪਾਇਰ ਹੋ ਗਿਆ, ਫਿਰ ਬੇਟੀਆਂ, ਤਿੰਨ ਬੇਟੀਆਂ, ਫਿਰ ਘਰ ਬਾਰ ਹੈ ਨਹੀਂ, ਇਸ ਕਰਕੇ ਵੀ ਇੱਥੇ ਛੱਡਤਾ। ਇੱਥੇ ਅਸੀਂ ਬੜੇ ਖੁਸ਼ ਹਾਂ। ਸਾਨੂੰ ਬੇਟੀਆਂ ਆਉਂਦੇ ਜਾਂਦੇ ਸਭ ਮਿਲਦੇ, ਰਿਸ਼ਤੇਦਾਰ ਮਿਲਦੇ ਆ। ਅਸੀਂ ਬੜੇ ਖੁਸ਼ ਹਾਂ ਇੱਥੇ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਕਿਸੇ ਚੀਜ਼ ਦੀ। ਔਰ ਬਸ ਜਿਨ੍ਹਾਂ ਨੇ ਕੀਤਾ ਮਹਾਰਾਜ ਉਹਨਾਂ ਨੂੰ ਸੁੱਖ ਸ਼ਾਂਤੀ।
ਸੋ ਇੱਥੇ ਇਹਨਾਂ ਹਾਲਾਤਾਂ ਦੇ ਵਿੱਚ, ਚਲੋ ਹਾਲਾਤ ਬਹੁਤ ਵਧੀਆ ਨੇ, ਸਾਰਾ ਕੁਝ ਇੱਥੇ ਮਿਲ ਰਿਹਾ ਹੈ, ਪਰ ਇਹੀ ਨੌਜਵਾਨ ਪੀੜ੍ਹੀ ਨੂੰ ਕਹਾਂਗੇ ਕਿ ਇਸ ਉਮਰ ਦੇ ਵਿੱਚ ਤੁਸੀਂ ਵੀ ਪਹੁੰਚਣਾ ਹੈ। ਸੋ ਆਪਣੇ ਮਾਂ-ਬਾਪ ਦੇ ਨਾਲ ਪਿਆਰ ਕਰੋ, ਗੱਲਾਂ ਬਾਤਾਂ ਕਰੋ ਤੇ ਉਹਨਾਂ ਦਾ ਹਮਸਾਇਆ ਬਣ ਕੇ ਰਹੋ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.